ਤਿੰਨ ਸੌ ਕਰੋੜ ਰੁਪਏ ਦੇ ਭਾਅ ਦੀ ਜ਼ਮੀਨ ਹੋਵੇ ਤੇ ਉਸ ਦਾ ਰੇਟ ਕੌਡੀਆਂ ਦੇ ਭਾਅ ਲੱਗ ਜਾਵੇ ਜਾਂ ਉਸ ਨੂੰ ਠੇਕੇ ਤੇ ਲੀਜ਼ ਤੇ ਦੇਣ ਦੀਆਂ ਗੱਲਾਂ ਹੋਣ, ਤਾਂ ਫਿਰ ਸਵਾਲ ਤਾਂ ਉੱਠਣਗੇ। ਤੇ ਸਵਾਲ ਕਿਸ ਨੇ ਖੜੇ ਕੀਤੇ ਨੇ? ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਐਚ ਸੀ ਅਰੋੜਾ ਨੇ ਇੱਕ ਪਟੀਸ਼ਨ ਪਾਈ ਹੈ। ਪਟੀਸ਼ਨ ਨੂੰ ਆਧਾਰ ਕੀ ਬਣਾਇਆ ਗਿਆ ਵੀ ਦੱਸਾਂਗੇ, ਪਰ ਇਹ ਜ਼ਮੀਨ ਪੈਂਦੀ ਕਿੱਥੇ ਹੈ? ਇਹ ਪੰਜਾਬ ਸਰਕਾਰ ਦੇ ਖੇਤਰ ਅਧੀਨ ਹੈ। ਨਿਊ ਚੰਡੀਗੜ੍ਹ ਦਾ ਪਿੰਡ ਮਾਜਰੀ ਮਸ਼ਹੂਰ ਪਿੰਡ ਹੈ ਔਰ ਨਿਊ ਚੰਡੀਗੜ੍ਹ ਦੇ ਵਿੱਚ ਜ਼ਮੀਨਾਂ ਦੇ ਭਾਅ ਕਿਵੇਂ ਅਸਮਾਨੀ ਛੂਹ ਰਹੇ ਨੇ, ਇਹ ਸਾਰੇ ਜਾਣੀ ਜਾਣ ਨੇ। ਪਰ ਪੰਜਾਹ ਏਕੜ ਜ਼ਮੀਨ ਮਾਜਰੀ ਪਿੰਡ ਦੇ ਅਧਿਕਾਰ ਖੇਤਰ 'ਚ ਪੈਂਦੀ ਕਿਵੇਂ ਕੌਡੀਆਂ ਦੇ ਭਾਅ ਲੀਜ਼ ਤੇ ਦੇਣ ਦੀ ਤਿਆਰੀ ਸਰਕਾਰ ਨੇ ਕੀਤੀ ਔਰ ਉਸ ਨੂੰ ਲੈ ਕੇ ਚੁਣੌਤੀ ਦੇ ਦਿੱਤੀ ਹੈ, ਪਟੀਸ਼ਨ ਪਾ ਦਿੱਤੀ ਹੈ ਐਚ ਸੀ ਅਰੋੜਾ ਸੀਨੀਅਰ ਐਡਵੋਕੇਟ ਨੇ। ਦਰਅਸਲ ਮਸਲਾ ਕੀ ਹੈ? ਤਿੰਨ ਸੌ ਕਰੋੜ ਰੁਪਏ ਦੀ ਜ਼ਮੀਨ ਹੈ, ਲਗਭਗ ਪੰਜਾਹ ਏਕੜ ਜ਼ਮੀਨ ਹੈ ਦੇ ਭਾਅ ਕੌਡੀਆਂ ਦੇ ਵਿੱਚ ਜਦੋਂ ਲੀਜ਼ ਤੇ ਦਿੱਤੀ ਜਾ ਰਹੀ ਹੈ ਤਾਂ ਫਿਰ ਉਸ ਦੇ ਲਈ ਸਵਾਲ ਉੱਠੇ ਨੇ। ਪਿੰਡ ਮਾਜਰੀ ਦੀ ਪੰਜਾਹ ਏਕੜ ਜ਼ਮੀਨ ਲੀਜ਼ ਤੇ ਦੇਣ ਦੀ ਤਿਆਰੀ ਹੈ। ਦਰਅਸਲ ਨਿਊ ਚੰਡੀਗੜ੍ਹ ਦੇ ਪਿੰਡ ਮਾਜਰੀ 'ਚ ਪੰਜਾਹ ਏਕੜ ਜਿਹੜੀ ਇਹ ਜ਼ਮੀਨ ਹੈ, ਉਸ ਨੂੰ ਲੀਜ਼ ਤੇ ਕਿਸ ਲਈ ਦਿੱਤਾ ਜਾ ਰਿਹਾ ਹੈ? ਕਿ ਉੱਥੇ ਵਾਟਰ ਸਪੋਰਟਸ ਤੇ ਇੱਕ ਮਨੋਰੰਜਨ ਪਾਰਕ ਬਣਾਇਆ ਜਾਣਾ। ਉਹ ਪਾਰਕ ਠੇਕੇ ਤੇ ਜੇਕਰ ਬਣਾਉਣ ਦੀ ਕੰਪਨੀਆਂ ਕਿਹੜੀਆਂ ਨੇ, ਉਹ ਵੀ ਅੱਗੇ ਜਾ ਕੇ ਜ਼ਿਕਰ ਕਰਦੇ ਹਾਂ। ਪੰਜਾਬ ਸਰਕਾਰ ਦੇ ਪੇਂਡੂ ਵਿਭਾਗ ਨੇ ਮੁੱਲਾਂਪੁਰ ਦੇ ਪਿੰਡ ਮਾਜਰੀ ਵਿੱਚ ਵਾਟਰ ਮਨੋਰੰਜਨ ਪਾਰਕ ਤੇ ਐਡਵੈਂਚਰ ਸਪੋਰਟਸ ਲਈ ਪੰਜਾਹ ਏਕੜ ਜ਼ਮੀਨ ਲੀਜ਼ ਤੇ ਦਿੱਤੀ ਹੈ। ਵਿਭਾਗ ਵੱਲੋਂ ਉਨੱਤੀ ਜੁਲਾਈ ਨੂੰ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਹੈ। ਨਿਲਾਮੀ ਤੋਂ ਪਹਿਲਾਂ ਹੀ ਇਸ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਦੋਸ਼ ਇਹ ਵੀ ਹੈ ਕਿ ਚੁਣੀਆਂ ਹੋਈਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਵਾਟਰ ਮਨੋਰੰਜਨ ਪਾਰਕ ਲਈ ਜ਼ਮੀਨ ਘੱਟ ਕੀਮਤ ਤੇ ਦਿੱਤੀ ਜਾ ਰਹੀ ਹੈ। ਤਾਂ ਫਾਇਦਾ ਇਸ ਵਿੱਚੋਂ ਖੱਟਣਾ ਕੌਣ ਚਾਹੁੰਦਾ ਹੈ? ਤੇ ਕੰਪਨੀਆਂ ਨੂੰ ਫਾਇਦਾ ਪਹੁੰਚਾ ਕੇ ਸਰਕਾਰੀ ਵਿਭਾਗ ਜਾਂ ਸਰਕਾਰ ਦੇ ਨੁਮਾਇੰਦੇ ਉਹ ਕੀ ਆਪਣਾ ਭਲਾ ਨਹੀਂ ਵਿੱਚੋਂ ਚਾਹੁਣਗੇ, ਜਾਂ ਫਿਰ ਕੱਲੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਗੱਲਾਂ ਹੋ ਰਹੀਆਂ ਨੇ? ਇਹ ਸਵਾਲ ਉੱਠੇ ਨੇ। ਇਹਨਾਂ ਸਵਾਲਾਂ ਦਾ ਜਵਾਬ ਹੁਣ ਸਰਕਾਰ ਨੂੰ ਹਾਈ ਕੋਰਟ 'ਚ ਦੇਣਾ ਪਵੇਗਾ, ਕਿਉਂਕਿ ਇੱਕ ਪਟੀਸ਼ਨ ਪੈ ਗਈ ਹੈ, ਉੱਥੇ ਸਾਰੇ ਜਵਾਬ ਦਿੱਤੇ ਜਾਣਗੇ। ਔਰ ਇਹ ਵੀ ਦੋਸ਼ ਲੱਗੇ ਨੇ ਕਿ ਨਿਲਾਮੀ ਵੀ ਸਰਕਾਰ ਕਾਹਲੀ ਕਾਹਲੀ 'ਚ ਕਰਵਾ ਰਹੀ ਹੈ। ਨਿਲਾਮੀ ਕਰਵਾਉਣ ਦੇ ਲਈ ਵੀ ਨਿਯਮਾਂ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ। ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਮੁੱਲਾਂਪੁਰ ਵਿੱਚ ਜ਼ਮੀਨ ਦੀ ਕੀਮਤ ਇਸ ਸਮੇਂ ਅੱਠ ਕਰੋੜ ਰੁਪਏ ਤੋਂ ਦਸ ਕਰੋੜ ਰੁਪਏ ਪ੍ਰਤੀ ਏਕੜ ਹੈ, ਤੇ ਜੇਕਰ ਪੰਜਾਹ ਏਕੜ ਜ਼ਮੀਨ ਹੋਵੇ ਤਾਂ ਫਿਰ ਉਸ ਦੀ ਕੀਮਤ ਆਪਣੇ ਹਿਸਾਬ ਨਾਲ ਤੁਸੀਂ ਲਾ ਲਓ ਕਿ ਕਿੱਥੇ ਜਾ ਕੇ ਗੱਲ ਖੜਦੀ ਹੈ। ਡਿਵੈਲਪਰ ਪੈਸੇ ਖਰਚ ਕਰਨ ਲਈ ਤਿਆਰ ਹੈ, ਪਰ ਇਸ ਦੇ ਬਾਵਜੂਦ ਉਸ ਨੂੰ ਜ਼ਮੀਨ ਨਹੀਂ ਮਿਲ ਰਹੀ। ਦੂਜੇ ਪਾਸੇ ਪੰਜਾਹ ਏਕੜ ਜ਼ਮੀਨ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਸਾਲਾਨਾ ਕਿਰਾਏ ਤੇ ਤੇਤੀ ਸਾਲਾਂ ਲਈ ਲੀਜ਼ ਤੇ ਦਿੱਤੀ ਜਾਵੇਗੀ। ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਤਾਂ ਪ੍ਰਤੀ ਏਕੜ ਉੱਥੇ ਰੇਟ ਹੈ ਜ਼ਮੀਨਾਂ ਦੇ ਠੇਕੇ ਦਾ, ਜਿੱਥੇ ਖਾਸ ਕਰਕੇ ਵਾਹੀਯੋਗ ਜ਼ਮੀਨਾਂ ਨੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਉਹ ਵੀ ਸੱਤਰ ਤੋਂ ਸੱਤਰ ਸੱਤਰ ਹਜ਼ਾਰ ਤੱਕ ਠੇਕੇ ਦਾ ਰੇਟ ਪੁੱਜ ਗਿਆ, ਪਰ ਇੱਥੇ ਸੱਠ ਪੰਜਾਹ ਤੋਂ ਸੱਠ ਹਜ਼ਾਰ ਪ੍ਰਤੀ ਏਕੜ ਲੀਜ਼ ਤੇ ਉਹ ਵੀ ਤੇਤੀ ਸਾਲਾਂ ਲਈ ਦਿੱਤੀ ਜਾ ਰਹੀ ਹੈ, ਤੇ ਕੌਡੀਆਂ ਦਾ ਭਾਅ ਹੀ ਹੋਇਆ, ਫਿਰ ਹੋਰ ਕੀ ਹੋਇਆ? ਤੇ ਪੰਜਾਬ ਸਰਕਾਰ ਦੀ ਇਹ ਮਨਸ਼ਾ ਕੀ ਹੈ ਇਸ ਦੇ ਪਿੱਛੇ, ਜਾਂ ਜਿਨ੍ਹਾਂ ਨੇ ਫੈਸਲਾ ਲਿਆ ਹੋਵੇਗਾ ਲੀਜ਼ ਤੇ ਦੇਣ ਦਾ, ਕੀ ਉਸ ਦੇ ਵਿੱਚ ਕੱਲਾ ਪੇਂਡੂ ਵਿਕਾਸ ਪੰਚਾਇਤ ਜਿਹੜਾ ਵਿਭਾਗ ਹੈ ਉਹੀ ਜ਼ਿੰਮੇਵਾਰ ਹੈ, ਉਸ ਦੇ ਅਧਿਕਾਰੀ ਜ਼ਿੰਮੇਵਾਰ ਨੇ, ਜਾਂ ਮੰਤਰੀ ਦੀ ਕੀ ਇਸ ਦੇ ਉੱਤੇ ਸਲਾਹ ਨਹੀਂ ਲਈ ਗਈ? ਇਸ ਦਾ ਜਵਾਬ ਹੁਣ ਦੇਣਾ ਪਵੇਗਾ ਹਾਈ ਕੋਰਟ ਦੇ ਅੰਦਰ।
ਤੇਤੀ ਸਾਲਾਂ ਲਈ ਲੀਜ਼ ਤੇ ਦਿੱਤੀ ਜਾਣੀ ਹੈ ਤੇ ਪੰਜਾਬ ਸਰਕਾਰ ਵੱਲੋਂ ਮੁੱਲਾਂਪੁਰ ਨੂੰ ਨਿਊ ਚੰਡੀਗੜ੍ਹ ਵਜੋਂ ਵਿਕਸਿਤ ਕੀਤਾ ਜਾ ਰਿਹਾ ਹੈ। Water and adventure sports park ਲਈ ਲੀਜ਼ ਤੇ ਦਿੱਤੀ ਜਾਣ ਵਾਲੀ ਜ਼ਮੀਨ ਖੇਤੀਬਾੜੀ ਵਾਲੀ ਜ਼ਮੀਨ ਹੈ। ਨਿਯਮਾਂ ਅਨੁਸਾਰ ਖੇਤੀ ਵਾਲੀ ਜ਼ਮੀਨ ਤੇ ਬਿਨਾਂ ਪਰਿਵਰਤਨ ਦੇ ਕੋਈ ਗਤੀਵਿਧੀ ਕੀਤੀ ਹੀ ਨਹੀਂ ਜਾ ਸਕਦੀ। ਇਹ ਪੰਚਾਇਤ ਦੀ ਜ਼ਮੀਨ ਤੇ ਐਮਿਊਜ਼ਮੈਂਟ ਪਾਰਕ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਨਾ ਹੀ ਇਸ ਦੀ ਕੋਈ ਆਨਲਾਈਨ ਨਿਲਾਮੀ ਕਿਤੇ ਦਿਖੀ ਹੈ। ਵਾਟਰ ਐਂਡ ਮਨੋਰੰਜਨ ਪਾਰਕ ਲਈ ਪੰਜਾਹ ਏਕੜ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਹੈ। ਆਮ ਤੌਰ ਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਲਈ ਜ਼ਮੀਨ ਦੀ ਨਿਲਾਮੀ ਆਨਲਾਈਨ ਕੀਤੀ ਜਾਂਦੀ ਹੈ, ਪਰ ਇੱਥੇ ਮੌਕੇ ਤੇ ਹੀ ਨਿਲਾਮੀ ਕੀਤੀ ਜਾ ਰਹੀ ਹੈ। ਇੱਥੇ ਹੀ ਨਹੀਂ ਗੱਲ ਮੁੱਕਦੀ। ਪ੍ਰੋਜੈਕਟ ਰਿਪੋਰਟ ਤਿਆਰ ਕਰਨ ਲਈ ਨਾ ਤਾਂ ਕੋਈ ਤਕਨੀਕੀ ਬੋਲੀ ਮੰਗੀ ਗਈ ਸੀ ਤੇ ਨਾ ਹੀ ਕੋਈ ਦਿਲਚਸਪੀ ਦਾ ਪ੍ਰਗਟਾਵਾ ਮੰਗਿਆ ਗਿਆ। ਚੰਡੀਗੜ੍ਹ ਨਗਰ ਨਿਗਮ ਨੇ ਵੀ ਰੱਦ ਕੀਤੀ ਸੀ ਇਸ ਤਰ੍ਹਾਂ ਦੀ ਨਿਲਾਮੀ। ਇੱਕ ਉਹ ਮਾਮਲਾ ਵੀ ਆਇਆ ਇਸ ਦੇ ਅਧੀਨ ਉਸ ਦੀ, ਕਿਉਂਕਿ ਨਾਲ ਐਡਵੋਕੇਟ ਨੇ ਤਾਂ ਦਲੀਲਾਂ ਤਾਂ ਰੱਖੀਆਂ ਹੀ ਹੋਣਗੀਆਂ ਕਿ ਕਿੱਥੇ ਕੀ ਕੀ ਹੁੰਦਾ ਰਿਹਾ। ਚੰਡੀਗੜ੍ਹ ਨਗਰ ਨਿਗਮ ਵੀ ਸ਼ਹਿਰ ਦੇ ਪਿੰਡਾਂ ਵਿੱਚ ਤੀਹ ਏਕੜ ਜ਼ਮੀਨ ਲੀਜ਼ ਤੇ ਦੇਣ ਜਾ ਰਿਹਾ ਸੀ। ਨਿਗਮ ਵਿੱਚ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਨਿਲਾਮੀ ਰੋਕ ਦਿੱਤੀ ਗਈ ਸੀ। ਚੰਡੀਗੜ੍ਹ ਨਗਰ ਨਿਗਮ ਦੇ ਸਾਲਾਨਾ ਤੀਹ ਹਜ਼ਾਰ ਤੋਂ ਪੈਂਤੀ ਹਜ਼ਾਰ ਰੁਪਏ ਪ੍ਰਤੀ ਏਕੜ ਰਿਜ਼ਰਵ ਕੀਮਤ ਰੱਖੀ ਗਈ ਸੀ। ਚੰਡੀਗੜ੍ਹ ਦੇ ਵਿੱਚ ਤਾਂ ਇੱਕ ਮਰਲਾ ਖਰੀਦਣਾ ਹੋਵੇ ਤਾਂ ਕਿੱਲਿਆਂ ਦੇ ਕਿੱਲੇ ਵਿਕ ਸਕਦੇ ਆ ਪੰਜਾਬ ਦੀ ਕਿਸੇ ਹੋਰ ਜ਼ਮੀਨ ਦੇ ਉੱਤੇ, ਪਰ ਇੱਥੇ ਤੀਹ ਤੋਂ ਪੈਂਤੀ ਹਜ਼ਾਰ ਪ੍ਰਤੀ ਏਕੜ ਨਿਲਾਮੀ ਕੀਤੀ ਜਾ ਰਹੀ ਸੀ, ਉਹ ਵੀ ਫਿਰ ਵਾਪਸ ਲੈਣਾ ਪਿਆ ਸੀ ਫੈਸਲਾ ਚੰਡੀਗੜ੍ਹ ਨਗਰ ਨਿਗਮ ਨੂੰ। ਤੇ ਹੁਣ ਪੰਜਾਬ ਸਰਕਾਰ ਦਾ ਪੇਂਡੂ ਵਿਕਾਸ ਵਿਭਾਗ ਹੈ ਜਿਹੜਾ, ਉਹ ਪਤਾ ਨਹੀਂ ਕਿਉਂ ਇੰਨਾ ਉਤਾਰੂ ਹੋਇਆ, ਜਿਸ ਨੂੰ ਲੈ ਕੇ advocate hc arora ਸਾਹਿਬ ਨੇ ਸਵਾਲ ਚੁੱਕੇ ਨੇ, ਪਟੀਸ਼ਨ ਪਾਈ ਹੈ। ਜਨਹਿਤ ਪਟੀਸ਼ਨ ਦੇ ਲਈ ਜਾਣੇ ਜਾਂਦੇ ਨੇ ਐਡਵੋਕੇਟ, ਉਹ ਕੀ ਕਹਿ ਰਹੇ ਨੇ? advocate hc arora ਅਨੁਸਾਰ ਇਹ ਨਿਲਾਮੀ ਚੋਣਵੀਆਂ ਕੰਪਨੀਆਂ ਨੂੰ ਲਾਭ ਪਹੁੰਚਾਉਣ ਲਈ ਕੀਤੀ ਜਾ ਰਹੀ ਹੈ। ਉਹਨਾਂ ਪੰਜਾਬ ਸਰਕਾਰ ਦੇ ਪੇਂਡੂ ਵਿਕਾਸ ਵਿਭਾਗ ਨੂੰ ਇਸ ਨਿਲਾਮੀ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਨ ਲਈ ਆਖਿਆ। ਅਰੋੜਾ ਮੁਤਾਬਕ ਜਿਸ ਤਰ੍ਹਾਂ ਜਲਦਬਾਜ਼ੀ 'ਚ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਹੈ, ਉਸ ਨਾਲ ਬੇਨਿਯਮੀਆਂ ਦਾ ਸ਼ੱਕ ਪੈਦਾ ਹੁੰਦਾ ਹੈ। ਜੇਕਰ ਪੰਜਾਬ ਸਰਕਾਰ ਨੇ ਪਾਰਦਰਸ਼ਤਾ ਨਾਲ ਆਨਲਾਈਨ ਨਿਲਾਮੀ ਕੀਤੀ ਹੁੰਦੀ ਤਾਂ ਦੇਸ਼ ਭਰ ਦੀਆਂ ਕੰਪਨੀਆਂ ਤੋਂ ਦਿਲਚਸਪੀ ਦਾ ਪ੍ਰਗਟਾਵਾ ਵੀ ਮੰਗਿਆ ਹੁੰਦਾ ਤਾਂ ਇਸ ਪ੍ਰੋਜੈਕਟ ਤੇ ਸਵਾਲ ਖੜੇ ਨਾ ਹੁੰਦੇ, ਪਰ ਹੁਣ ਸਵਾਲ ਖੜੇ ਹੋ ਰਹੇ ਨੇ। ਹੁਣ ਕੰਪਨੀਆਂ ਕਿੱਥੋਂ ਦੀਆਂ ਨੇ, ਕਿਸ ਨੂੰ ਲਾਭ ਪਹੁੰਚਾਉਣ ਦੀ ਕਿਸ ਦੀ ਮਨਸ਼ਾ ਹੈ, ਇਹ ਸਵਾਲ ਖੜੇ ਹੋਏ ਨੇ। ਬੰਗਲੌਰ ਤੇ ਮੁੰਬਈ ਦੀਆਂ ਕੰਪਨੀਆਂ ਦੌੜ ਵਿੱਚ ਨੇ ਇਸ ਪ੍ਰੋਜੈਕਟ ਵਿੱਚ। ਬੰਗਲੌਰ ਤੇ ਮੁੰਬਈ ਦੀਆਂ ਕੰਪਨੀਆਂ ਮੁੱਲਾਂਪੁਰ ਦੇ ਪਾਣੀ ਅਤੇ ਮਨੋਰੰਜਨ ਪਾਰਕ ਪ੍ਰੋਜੈਕਟ ਲਈ ਦੌੜ ਵਿੱਚ ਨੇ। ਇਹ ਵੀ ਪਤਾ ਲੱਗਿਆ ਜਾਣਕਾਰਾਂ ਤੋਂ ਕਿ ਇਹਨਾਂ ਕੰਪਨੀਆਂ ਦੇ ਹਿਸਾਬ ਨਾਲ ਪ੍ਰੋਜੈਕਟ ਦੀ ਸ਼ਰਤ ਰੱਖੀ ਜਾ ਰਹੀ ਹੈ। ਪੰਜਾਬ ਅਤੇ ਹਰਿਆਣਾ ਦੇ ਵਾਟਰ ਸਪੋਰਟਸ ਤੇ ਮਨੋਰੰਜਨ ਪਾਰਕ ਚਲਾਉਣ ਵਾਲੀਆਂ ਕੰਪਨੀਆਂ ਅਨੁਸਾਰ ਬਿਨਾਂ ਕਿਸੇ ਆਨਲਾਈਨ ਤਕਨੀਕੀ ਅਤੇ ਵਿੱਤੀ ਬੋਲੀ ਦੇ ਨਿਲਾਮੀ ਕਿਵੇਂ ਕੀਤੀ ਜਾ ਸਕਦੀ ਹੈ? ਕੰਪਨੀਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਪ੍ਰੋਜੈਕਟ ਦੀਆਂ ਸ਼ਰਤਾਂ ਮੌਕੇ ਤੇ ਹੀ ਦੱਸੀਆਂ ਜਾਣਗੀਆਂ। ਹੁਣ ਇਹ ਪ੍ਰੋਜੈਕਟ ਐਡਾ ਵੱਡਾ ਹੋਵੇ, ਪੰਜਾਹ ਏਕੜ ਜ਼ਮੀਨ ਹੋਵੇ ਨਿਊ ਚੰਡੀਗੜ੍ਹ ਦੇ ਪਿੰਡ ਮਾਜਰੀ ਦੀ, ਤਾਂ ਸੱਠ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਪ੍ਰਤੀ ਏਕੜ ਉਸ ਦੀ ਬੋਲੀ ਲੱਗੀ ਹੋਵੇ ਔਰ ਉਸ ਦੇ ਲਈ ਆਨਲਾਈਨ ਨਿਲਾਮੀ ਨਾ ਰੱਖੀ ਜਾਵੇ, ਤਾਂ ਬਹੁਤ ਸਾਰੀਆਂ ਅਜਿਹੀਆਂ ਬੇਨਿਯਮੀਆਂ ਨੇ ਜਿਹੜੀਆਂ ਕਿ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ, ਇਸੇ ਕਰਕੇ ਇਸ ਨੂੰ ਚੈਲੰਜ ਕੀਤਾ ਗਿਆ। ਹੁਣ ਇਹ ਕੀਤੇ ਗਏ ਚੈਲੰਜ ਨੂੰ ਲੈ ਕੇ ਪੰਜਾਬ ਸਰਕਾਰ ਦਾ ਮਹਿਕਮਾ ਜਾਂ ਉਹਨਾਂ ਦੇ ਵਕੀਲ ਸਰਕਾਰ ਦੇ ਕੀ ਜਵਾਬ ਦਿੰਦੇ ਨੇ ਹਾਈ ਕੋਰਟ ਦੇ ਵਿੱਚ, ਹਾਲਾਂਕਿ ਇਸ ਦੇ ਉੱਤੇ ਸੁਣਵਾਈ ਕਦੋਂ ਹੋਣੀ ਹੈ ਇਸ ਬਾਬਤ ਫਿਲਹਾਲ ਜਾਣਕਾਰੀ ਨਹੀਂ ਮਿਲੀ, ਔਰ ਜਦੋਂ ਹੀ ਇਸ ਦੇ ਬਾਰੇ ਕੋਈ ਨਵਾਂ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਪਰ ਮਨੋਰੰਜਨ ਪਾਰਕ ਬਣਾਉਣ ਦੇ ਨਾਮ ਦੇ ਉੱਤੇ ਜੇਕਰ ਕੌਡੀਆਂ ਦੇ ਭਾਅ ਕਰੋੜਾਂ ਦੀ ਜ਼ਮੀਨ ਦਿੱਤੀ ਗਈ ਤਾਂ ਇਸ ਦੇ ਪਿੱਛੇ ਫਿਰ ਕੀ ਮਨਸ਼ਾ ਹੁੰਦੀ ਹੈ, ਤੁਸੀਂ ਆਪ ਭਲੀ ਭਾਂਤ ਜਾਣੂ ਹੋ। ਤਾਂ ਇਸ ਦਾ ਜਵਾਬ ਕਾਨੂੰਨਨ ਤੌਰ ਦੇ ਉੱਤੇ ਸਰਕਾਰ ਕੀ ਦਿੰਦੀ ਹੈ ਹਾਈ ਕੋਰਟ ਦੇ ਵਿੱਚ, ਇਹ ਦੇਖਣ ਵਾਲੀ ਗੱਲ ਹੋਵੇਗੀ। ਜਦ ਤੱਕ ਕੋਈ ਇਸ ਦੇ ਬਾਰੇ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।